ਰਸੌਂਤ ਦੀ ਗੇਮ ਕੱਢੀ ਆ ਤਾਂ ਉਹ ਰਾਜਨ ਨਹੀਂ ਕੱਢੀ ਆ, ਰਾਜਨ ਨੂੰ ਤਜਰਬਾ ਸੀਗਾ।
ਠੀਕ ਆ।
ਹਾਂ, ਰਾਜਨ ਵੀ ਬ- ਰਾਜਨ ਵੀ ਬਹੁਤ ਬਦਾਮ ਦੇ ਦਿੰਦਾ।
ਹੁਣ ਲੋਕ ਲਾਈ ਜਾਂਦਾ ਬਾਈ ਰਸੌਂਦਾ, ਲੋਕ ਲਾਈ ਜਾਂਦੇ ਆ ਬਿਨਾਂ ਸਮਝ ਤੋਂ, ਗੱਲ ਗਲਤ ਆ ਜਾਂ ਸਹੀ ਹੈ?
ਨਹੀਂ, ਰਸੌਂਤਾ ਉੱਡਦੇ ਆ, ਰਸੌਂਤਾ ਨਾਲ ਉੱਡਦੇ ਆ।
ਠੀਕ ਆ।
ਕਬੂਤਰ ਉੱਡਦੇ ਆ। ਰਾਜਨ ਨੇ, ਰਾਜਨ ਦਾ ਨਾਂ ਹੀ ਰਾਜਨ ਦਾ ਉਰਾਂ ਗੱਲ ਸੁਣਦਾ ਨੌ ਹੀ ਰਸੌਂਤ ਨਾਲ ਬਣਿਆ।
ਕਿਹੜੇ ਟਾਈਮ ਲੱਗਦੀ ਆ ਬਾਈ ਇਹ ਰਸੌਂਦਾ? ਠੀਕ ਹੈ। ਕਿਹੜੇ ਟਾਈਮ ਲੱਗਦੀ ਆ ਬਾਈ ਫੇਰ?
ਬੰਦੇ ਦਾ ਨਾਸਾਂ ਵਿੱਚ ਵੀ ਜਾਂਦਾ ਜੀ।
ਠੀਕ ਹੈ।
ਕਿਵੇਂ?
ਜਦੋਂ ਉੱਡ ਕੇ ਆਉਂਦਾ, ਨਾਸਾਂ ਵਿੱਚ ਹੀ ਜੰਮ ਜਾਂਦੀ ਆ, ਸੌਂ ਤੇ ਨਹੀਂ ਦੀ।
ਹਾਂ।
ਕਿ ਕਿ- ਕਿਹੜੇ ਟਾਈਮ ਬਾਈ ਲੱਗਦੀ ਆ?
ਵੀਰੇ, ਇਹਦਾ ਕੋਈ ਟਾਈਮ ਨਹੀਂ, ਇਹ ਤਾਂ ਤੇਰੇ ਬਦਾਮਾਂ ਦੀ ਬਾਅਦ ਘੱਟ ਨਾਲ।
ਠੀਕ ਹੈ।
ਤੇਰੇ ਬਦਾਮਾਂ ਤੇ ਜਿਵੇਂ ਰਾਜਨ ਸੀਗਾ, ਰਾਜਨ ਛੇ ਛੇ ਬਦਾਮ ਵੀ ਦਿੰਦਾ ਸੀਗਾ।
ਠੀਕ ਹੈ।
ਸੱਤ ਸੱਤ ਵੀ ਦਿੰਦਾ ਸੀ।
ਬਲੈਕ ਵਾਟਰ ਕਰਦਾ।
ਹਾਂ, ਬਾਹਲੇ ਬਦਾਮ ਦੇ ਦਿੰਦਾ ਸੀ ਰਾਜਨ।
ਠੀਕ ਹੈ।
ਕਬੂਤਰ ਨੂੰ ਲੰਮਾ ਸਮਾਂ ਵੀ ਲੈ ਜਾਂਦਾ ਸੀਗਾ।
ਠੀਕ ਹੈ।
ਜਿਹੜਾ ਨਰਸੌਂਤ ਲਾਉਣੀ ਹੈ ਵੀਰੇ, ਉਹ ਸੱਤਾਂ ਅੱਠਾਂ ਘੱਟ ਬਦਾਮਾਂ ਤੋਂ ਘੱਟ ਕਬੂਤਰ ਨਹੀਂ ਉੱਠਦਾ।
ਠੀਕ ਹੈ।
ਹਾਂ।
ਨਹੀਂ ਫਿਰ ਜੇ ਘੱਟ ਬਦਾਮਾਂ ਤੇ ਛੱਡਾਂਗੇ ਤਾਂ ਭੁੱਖ ਮੰਨ ਕੇ
ਟੱਪ ਭੁੱਖ ਮੰਨ ਕੇ ਛੱਪੜ ਨੂੰ ਜਾਊਗਾ, ਭੁੱਖ ਮੰਨ ਕੇ।
ਇਹ ਬਾਈ ਨਲਕੀ ਚੱਕ ਚ ਭਿਉਂ ਕੇ ਲਾਉਣੀ ਚਾਹੀਦੀ ਆ ਜਾਂ ਜਿਸ- ਜਿੰਨੇ ਪਾਣੀ ਵੀ ਲਾਉਣੇ ਉਨੀ ਚੀਜ਼ ਰਸੌਂਦ ਭਿਉਣੀ ਚਾਹੀਦੀ ਹੈ?
ਕਿਵੇਂ?
ਠੰਡੇ ਪਾਣੀ ਜਿਹਨੇ ਆਪਾਂ ਕਹਿ ਦਿੰਦੇ ਫਰਿੱਜ ਵਾਲੇ ਲਾਉਣੇ ਆ।
ਹਾਂ ਹਾਂ।
ਵੀ ਇੱਕ ਨਲਕੀ ਚ ਕੇਰਾਂ ਹੀ ਲਾਉਣੀ ਆ ਜਾਂ ਦੋ ਤਿੰਨ ਪਾਣੀ ਚ ਲਾਉਣੀ?
ਨਾ ਨਹੀਂ, ਇੱਕ ਪਾਣੀ ਇੱਕ ਵਾਰੀ ਚ ਹੀ ਭੈਣ ਦੀ ਇਹਦਾ ਮੈਸ ਦੇ ਭਾਰ ਪੈਣੋਂ ਹਟਾ ਹੁੰਦੀ ਹੈ।
ਨਹੀਂ ਕਿ ਇੰਨੀ ਜ਼ਿਆਦਾ ਠੰਡੀ ਹੁੰਦੀ।
ਇੰਨੀ ਜ਼ਿਆਦਾ ਠੰਡੀ ਹੁੰਦੀ ਆ।
ਠੀਕ ਆ।
ਦੋ ਵਾਰੀ ਲਾ ਕੇ ਤਾਂ ਕਬੂਤਰ ਹੁਣ ਉਹ ਮੈਨੂੰ ਰਾਜਨ ਦੀ, ਮੈਂ ਤੁਹਾਨੂੰ ਗੇਮ ਦੇ ਬਾਰੇ ਦੱਸ ਦਿੰਦਾ।
ਜਿਹੜੀ ਆਪਾਂ ਹੂੰ।
ਰਾਜਨ ਦੀ ਗੇਮ ਦੀ ਮੇਰੀ ਪੂਰੀ ਰਾਜ ਨਾਲ ਨੇੜਤਾ ਸੀ। ਕੋ ਤਾਂ ਸਰਪੰਚ ਨੇ ਤਾਂ ਉਹਦੀ ਜ਼ਮਾਨਤ ਕਰਾਈ ਹੈ, ਕੁੜੀ ਦੇ ਵਿਆਹ ਤੱਕ ਕਰਿਆ, ਸਾਰਾ ਕੁਝ ਕਰਿਆ, ਲੱਖਾਂ ਰੁਪਈਆ ਰਾਜਨ ਤੇ ਬਰਬਾਦ ਕਰਿਆ।
ਹੂੰ।
ਫੇਰ ਹੀ ਕਬੂਤਰ ਰਾਜਨ ਵਾਲੇ ਲਿਆਂਦੇ ਅਸੀਂ।
ਹਾਂ।
ਜੇ ਇੰਨਾ ਪੈਸਾ ਬਰਬਾਦ ਕਰਿਆ।
ਬਾਈ ਅ, ਸਰਪੰਚ ਲੱਲੂਆਣਾ ਜੀ ਨੇ।
ਹਾਂ, ਲੱਲੂਆਂ ਨੇ ਬ- ਉਹਦੀ ਜ਼ਮਾਨਤ ਕਰਾਈ ਆ।
ਠੀਕ ਹੈ।
ਕੁਝ ਲੋਕਾਂ ਨੇ ਉਹਦੇ ਨਾਲ ਗਦਾਰੀ ਕਰੀ, ਕਬੂਤਰ ਲੈ ਕੇ ਕਹਿੰਦੇ ਵੀ ਤੇਰੀ ਜ਼ਮਾਨਤ ਕਰਾ ਦੇਂਗੇ, ਜ਼ਮਾਨਤ ਕਰਾਈ ਨਹੀਂ।
ਹੂੰ।
ਬਾਅਦ ਚ ਇੱਕ ਦੋ ਬੰਦਿਆਂ ਨੇ ਤਾਂ ਕਹਿੰਦੇ ਬਾਅਦ ਚ ਉਹਨੂੰ ਐਂ ਕਹਿਤਾ, ਭੈਣ ਦਾ ਯਾਰ ਬੈਠਾ ਰਿਹਾ, ਕਹਿੰਦੇ ਹੋਰ ਬਾਹਰ ਆ ਕੇ ਕੋਈ ਬੁੜੀ ਮਾਰੇਗਾ।
ਅੱਛਾ।
ਹਾਂ, ਮੈਨੂੰ ਰਾਜਨ ਦੀਆਂ ਦੱਸਣ ਦੀਆਂ ਗੱਲਾਂ ਨੇ।
ਠੀਕ ਹੈ।
ਕਿਉਂ ਬਾਅਦ ਚ ਇਹ ਸਰਪੰਚ ਦੇ ਘਰੇ ਆ ਗਿਆ ਸੀਗਾ, ਮੈਂ ਉੱਥੇ ਕੋਠੇ ਤੇ ਵਗ ਜਾਂਦਾ, ਕੋਠੇ ਤੇ ਹੀ ਰਹਿੰਦਾ ਰ- ਰਿਹਾ ਉੱਥੇ ਪੰਦਰਾਂ ਵੀਹ ਦਿਨ, ਦਾਰੂ ਪੀਣੋਂ ਹਟਿਆ ਨਹੀਂ। ਫਿਰ ਇਹਨੇ ਕਹਿੰਦਾ ਯਾਰ ਤੂੰ ਇੱਥੇ ਕਿਤੇ ਮਰ ਜਾਏਗਾ, ਤੂੰ ਘਰ ਨੂੰ ਜਾ, ਭੈਣ ਜਾਂ ਹੁਣ ਕਬੂਤਰ ਘੱਟ ਡਾਲਾਂਗੇ।
ਠੀਕ ਹੈ।
ਹਾਂ, ਉਹ ਰਾਜਨ ਦੀ ਸੀ, ਮੈਨੂੰ ਗੇਮ ਦੀ ਉਹਦੀ ਫੁਰਤੀ ਦੀ ਮੈਂ ਤੈਨੂੰ ਦੱਸਦਾ, ਇਹ ਸਮਝ ਨਹੀਂ ਆਈ। ਉਹ ਜਿਵੇਂ ਸ਼ਾਮ ਨੂੰ ਰਸੌਂ ਦਿੰਦਾ ਸੀ।
ਠੀਕ ਹੈ।
ਅੱਠ ਵਜੇ।
ਹੂੰ।
ਤੜਕੇ ਚਾਰ ਵਜੇ ਪਾਣੀ ਲਾਉਂਦਾ ਸੀ ਬਣਿਆ।
ਬਣਿਆ ਵਾ।
ਬਣੇ ਪਾਣੀ 'ਚ ਉਹ ਹਰੜ ਪਾਉਂਦਾ ਸੀ।
ਠੀਕ ਹੈ। ਸਾਫ਼ ਕਰ ਦਿੰਦਾ ਸੀ।
ਉਹ ਮੈਂ ਵੀ ਉਹਨੂੰ ਪੁੱਛਿਆ ਵੀ ਤੇਰੇ ਪਾਣੀ 'ਚ ਹਰੜ, ਕਹਿੰਦਾ ਵੀ ਕਬੂਤਰ ਇਹਦੇ ਨਾਲ ਜਾਮ ਜ਼ਿਆਦੇ ਹੋ ਗਿਆ ਚੋਕ, ਇਹਦੇ ਨਾਲ ਤੁਰ ਪੂਗਾ।
ਹੂੰ। ਹਲੜ ਚਲਾ ਦਿੰਦੀ ਹੈ।
ਹਾਰਡ ਜ- ਪਾਣੀ ਦੇ ਵਿੱਚ ਮਿਕਸ ਸੀ, ਉਹਦੇ 'ਚ ਸਤਾਰਾਂ ਚੀਜ਼ਾਂ ਸੀ ਉਹਦੇ ਪਾਣੀ ਦੀਆਂ ਤੇ ਉਹਦੇ ਵਿੱਚ ਮਿਕਸ ਸੀ, ਤੇ ਤੜਕੇ ਜਾਂਦੇ ਨੂੰ ਉਹ ਸਹਿ ਦਿੰਦਾ ਸੀ।
ਹੂੰ।
ਦੋ ਟੋਕੇ, ਤਿੰਨ ਟੋਕੇ।
ਬਾਹਲੀ ਪੁੱਠੀ ਗੇਮ ਲਾ ਦਿੰਦਾ ਜੀ।
ਹਾਂ, ਉਹ ਕਿਉਂ ਵੀ ਮੇਰਾ ਕਬੂਤਰ ਪਾਣੀ ਨਾ ਰੋਕ ਜੇ।
ਰਸੌਂਦ ਕਿੰਨੀ ਕੁ ਲਾਉ- ਲਾ- ਲਾਉਣੀ ਚਾਹੀਦੀ ਹੈ ਬਈ ਆਮ ਹਿਸਾਬ ਚ?
ਵੀ ਇਹ ਤਾਂ ਰਸੌਂਤ ਤੇ ਡਿਪੈਂਡ ਆ।
ਠੀਕ ਆ।
ਹਾਂ।
ਭਿੱਜੇ ਤੋਂ ਪਤਾ ਲੱਗਦਾ ਨਾ।
ਭਿੱਜੇ ਤੋਂ ਪਤਾ ਲੱਗ ਜਾਂਦਾ ਜਿਹੜੇ ਰਸੌਂਤ, ਜਿਵੇਂ ਰਸੌਂਤ ਲਾਉਣੀ ਹੈ ਭਿਉਂ ਲਈ ਤਾਂ ਕੰਚ ਦੇ ਦੂਜੇ ਗ- ਕੰਚ ਦੇ ਗਲਾਸ 'ਚ ਉਂਗਲਾਂ ਦੇਣੀਆਂ ਚਾਹੀਦੀਆਂ ਨੇ।
ਹੂੰ। ਬਾਈ।